ਮਨ ਕਦੀ ਗਲਤੀ ਨਹੀਂ ਕਰੇਗਾ। ਜਿਨ੍ਹਾਂ ਲੋਕਾਂ ਦੇ ਮਨ ਉੱਚੇ ਹੋ ਜਾਣ ਤੇ ਬੁੱਧੀ ਨੀਵੀਂ ਹੋ ਜਾਏ, ਉਹ ਬੰਦੇ ਮਨਮੁਖ ਬਣ ਜਾਂਦੇ ਹੁੰਦੇ। ਭਾਈ ਮਤੀ ਦਾਸ, ਭਾਈ ਮਨੀ ਸਿੰਘ, ਭਾਈ ਦਿਆਲਾ ਜੀ, ਇਹ ਜਿੰਨੇ ਵੀ ਗੁਰੂ ਕੇ ਸਿੱਖ ਸ਼ਹੀਦ ਹੋਏ ਆ, ਚੇਤੇ ਰੱਖਿਓ, ਮਨ ਨੀਵੇਂ ਤੇ ਮੱਤ ਉੱਚੀ ਵਾਲੀਆਂ ਰੂਹਾਂ ਸਨ। ਸੇਵਾ ਸੀ ਕਰੰਤ ਤੇ ਰਹੰਤ ਗੁਰਾਂ ਪਾਸ ਸਦਾ, ਲਿਖ ਲਿਖ ਬਾਣੀ ਕਰੇ ਪੋਥੀਆਂ ਤਿਆਰ ਏ। ਪੜ੍ਹਦਾ ਪੜ੍ਹਾਉਂਦਾ ਤੇ ਜਤਾਂਦਾ ਨਹੀਂ ਆਪ ਤਾਈਂ, ਮਨ ਨੀਵਾਂ ਮੱਤ ਉੱਚੀ ਇਹ ਦਿਲ ਧਾਰ ਕੇ ਹਠੀ ਜਪੀ ਪੂਰਾ ਸਿੱਖੀ ਸਿਦਕ ਦਾ ਪੁਤਲਾ ਸੀ। ਭਾਈ ਮਨੀ ਸਿੰਘ ਹਠੀ ਨੇ, ਉਹ ਜਪੀ ਨੇ, ਉਹਨਾਂ ਨੇ ਸੇਵਾ ਦਾ ਤਪ ਕੀਤਾ ਹੈ। ਸਿੱਖੀ ਸਿਦਕ ਦਾ ਪੁਤਲਾ, ਸਿਦਕ ਨਾਲ ਭਰਪੂਰ ਸੀ ਭਾਈ ਮਨੀ ਸਿੰਘ। ਸਾਖੀਆਂ ਸਿਦਕ ਦੀਆਂ ਕਰਦਾ ਤਿਆਰ ਏ। ਭਾਈ ਮਨੀ ਸਿੰਘ ਨੇ ਗਿਆਨ ਰਤਨਾਵਲੀ ਇੱਕ ਜਨਮ ਸਾਖੀ ਲਿਖੀ। ਆ ਜਿਹੜੇ ਸਿੱਖਾਂ ਦੇ ਨਾਮ ਆਉਂਦੇ ਨੇ, ਮੇਰਾ ਖਿਆਲ ਆਮ ਕਈਆਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੋਣਾ। ਗੁਰੂ ਨਾਨਕ ਸਾਹਿਬ।